ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਹੈ ਜਿਹੜੀ ਉਹ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਕਰਾਂਗੇ। ਗੱਲਬਾਤ ਦੇ ਲਈ ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ-ਬਹੁਤ ਪ੍ਰੋਗਰਾਮ 'ਚ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ, ਬਹੁਤ ਮਿਹਰਬਾਨੀ ਪ੍ਰਭ ਜੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਅੱਜ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ 'ਚ ਹੀ, ਸਿਰਫ ਪੰਜਾਬ ਜਾਂ ਭਾਰਤ ਦੇ ਵਿੱਚ ਨਹੀਂ ਬਲਕਿ ਵਿਸ਼ਵ ਪੱਧਰ ਤੇ, ਗਲੋਬਲ ਪੱਧਰ ਦੇ ਉੱਪਰ ਬੜੇ ਵੱਡੇ ਪੱਧਰ ਤੇ ਮਨਾਇਆ ਗਿਆ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਨਿਕਲੇ ਨੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੂਹਾਨੀ ਕੀਰਤਨ ਹੋਏ, ਸਮਾਗਮ ਕਰਵਾਏ ਗਏ। ਹਰ ਦਰਬਾਰ ਸਾਹਿਬ ਦੀ ਗੱਲ ਕਰੀਏ ਤਾਂ ਹਰਮੰਦਰ ਸਾਹਿਬ ਦੇ ਵਿੱਚ ਹੈਲੀਕਾਪਟਰ ਦੇ ਨਾਲ ਫੁੱਲਾਂ ਦੀ ਵਰਖਾ ਵੀ ਹੈ ਜਿਹੜੀ ਉਹ ਕੀਤੀ ਗਈ। ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਇਹ ਪਵਿੱਤਰ ਨਗਰੀ ਅੰਮ੍ਰਿਤਸਰ ਨੂੰ ਵਸਾਇਆ, ਉਹ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ। ਤਾਂ ਹੀ ਤਾਂ ਕਿਹਾ ਜਾਂਦਾ ਨਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨਾ ਸਵਾਰਿਆ।
ਹੂੰ
ਤੇ ਨਰਿੰਦਰ ਬੀਬਾ ਜੀ ਦਾ ਗੀਤ ਵੀ ਹੈ, ਯੁੱਗ ਯੁੱਗ ਵਸਦੀ ਰਹੇ ਰਾਮਦਾਸ ਗੁਰੂ ਤੇਰੀ ਨਗਰੀ। ਗੁਰੂ ਸਾਹਿਬ ਨੇ ਇਹ ਸ਼ਹਿਰ ਵਸਾਇਆ। ਜਦੋਂ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਣ ਲੱਗੇ, ਉਹਨਾਂ ਨੇ ਆਪ ਨਹੀਂ ਰੱਖਿਆ, ਇੱਕ ਮੁਸਲਮ ਫਕੀਰ ਸਾਈਂ ਮੀਆਂ ਮੀਰ ਤੋਂ ਰਖਾਇਆ।
ਹੂੰ ਜੀ ਬਿਲਕੁਲ।
ਸੰਦੇਸ਼ ਕੀ ਦਿੱਤਾ? ਉਹਦੇ ਚਾਰ ਦਰਵਾਜ਼ੇ ਨੇ ਕਿ ਸੰਦੇਸ਼ ਚੌਂ ਵਰਨਾਂ ਕੋ ਸਾਂਝਾ, ਸਾਂਝੀ ਵਾਲਤਾ ਦੀ ਸਾਰੀ ਗੱਲ ਕੀਤੀ।
ਹੂੰ ਸਾਂਝੀਵਾਲਤਾ,
ਗੁਰੂ ਸਾਹਿਬ ਦੇ ਸੋਚ ਹੀ ਬਹੁਤ ਲੰਬੀ ਸੀ, ਅੱਜ ਆਹ ਥੋੜੀ ਹੈ ਜਿਹੜੇ ਇੱਕ ਪ੍ਰਾਈਵੇਟ ਲਿਮਟਿਡ ਕੰਪਨੀਆਂ ਹੀ ਬਣਾਈ ਬੈਠੇ ਨੇ ਕਿ ਸਾਡੇ ਤੋਂ ਬਗੈਰ ਇੱਥੇ ਕੋਈ ਹੋਰ ਦਾ ਬੋਲਬਾਲਾ ਹੀ ਨਹੀਂ ਹੋ ਸਕਦਾ।
ਹੂੰ
ਉਦੋਂ ਇੱਥੇ ਇੱਕ ਛੱਪੜੀ ਹੁੰਦੀ ਸੀ। ਉਹ ਕੌਤਕ ਵੀ ਮੈਂ ਅੱਜ ਸਵੇਰੇ ਵੀ ਗੱਲ ਕੀਤੀ ਸੀ ਕਿ ਚਿੱਟੇ ਕਾਂ ਨਾ ਕਾਲੇ ਕਾਂ ਵੜਦੇ ਸੀ, ਚਿੱਟੇ ਹੋ ਹੋ ਨਿਕਲਦੇ ਸੀ।
ਹੂੰ
ਤੇ ਜਿਹੜੀ ਉਹ ਲੜਕੀ ਸੀ ਰਜਨੀ, ਜਿਹਨੇ ਕਹਿਤਾ ਸੀ ਮੈਂ ਆਪਣਾ ਭਾਗ ਖਾਨੀ ਆ, ਉਹਨੂੰ ਇੱਕ ਪਿੰਗਲੇ ਨਾਲ ਵਿਆਹਤਾ ਸੀਗਾ ਉਹਦੇ ਫਾਦਰ ਨੇ। ਤੇ ਉਹ ਪਿੰਗਲਾ ਜਦੋਂ ਉੱਤੇ ਆ ਕੌਤਕ ਦੇਖ ਰਿਹਾ ਹੈ, ਉਹਨੇ ਇਸ਼ਨਾਨ ਕੀਤਾ, ਉਹ ਠੀਕ ਹੋ ਗਿਆ।
ਹੂੰ
ਬਾਅਦ ਦੇ ਵਿੱਚ ਉਹ ਬਹੁਤ ਵੱਡਾ ਇੱਕ ਵਪਾਰੀ ਬਣ ਗਿਆ। ਚਲੋ ਖੈਰ, ਉਹਨਾਂ ਗੱਲ ਦੇ ਵਿੱਚ ਜਾਈਏ। ਵਿਸ਼ਵ ਪੱਧਰ ਦੇ ਉੱਤੇ ਅੱਜ ਗੁਰੂ ਰਾਮਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਦਰਬਾਰ ਸਾਹਿਬ ਦੇ ਵਿੱਚ ਬਹੁਤ ਅਲੌਕਿਕ ਨਗਰ ਕੀਰਤਨ ਤਾਂ ਹੋਏ ਸਨ ਕੱਲ, ਅੱਜ ਕੀਰਤਨ ਦਰਬਾਰ ਹੋਏ।
ਜੀ,
ਸਵੇਰ ਤੋਂ ਗੁਰਬਾਣੀ ਦਾ ਪ੍ਰਵਾਹ ਕੀਰਤਨ ਦੇ ਰੂਪ ਵਿੱਚ ਚੱਲ ਰਿਹਾ ਹੈ। ਗੁਰਬਾਣੀ ਦਾ ਪ੍ਰਵਾਹ ਤਾਂ ਦਰਬਾਰ ਸਾਹਿਬ ਤਾਂ ਚੌਵੀ ਘੰਟੇ ਚੱਲਦਾ ਰਹਿੰਦਾ, ਉੱਥੇ ਤਾਂ ਕਦੇ ਬੰਦ ਹੁੰਦਾ ਹੀ ਨਹੀਂ।
ਹੂੰ
ਸੋ ਵਿਸ਼ਵ ਭਰ ਦੇ ਜਿੰਨੇ ਗੁਰੂ ਘਰ ਨੇ, ਭਾਵੇਂ Canada, America, Birmingham, England, Australia, ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਹੈ, ਉੱਥੇ ਅੱਜ ਗੁਰੂ ਸਾਹਿਬ ਦਾ ਪਵਿੱਤਰ ਇਹ ਪ੍ਰਕਾਸ਼ ਦਿਹਾੜਾ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਤੇ ਆਪਣੇ ਭਾਰਤ ਦੇ ਵੀ ਵੱਖ-ਵੱਖ ਪ੍ਰਾਂਤਾਂ ਦੇ ਵਿੱਚ, ਔਰ ਤੁਸੀਂ ਜਾਣੋਗੇ ਕਿ ਸਾਡੇ ਪ੍ਰਧਾਨ ਮੰਤਰੀ ਸਮੇਤ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਅੱਜ ਦੇ ਦਿਨ ਦੇ ਉੱਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਿੱਖ ਸੰਗਤ ਨੂੰ ਵਧਾਈ ਵੀ ਦਿੱਤੀ ਹੈ।
ਜੀ ਬਿਲਕੁਲ।
ਔਰ ਅੱਜ ਸ਼ਾਮ ਨੂੰ ਹੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਅਲੌਕਿਕ ਆਤਿਸ਼ਬਾਜ਼ੀ ਵੀ ਹੋਵੇਗੀ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਸਮਾਗਮ ਆਉਂਦੇ ਆ ਫਿਰ ਉੱਥੇ ਆਤਿਸ਼ਬਾਜ਼ੀ ਹੁੰਦੀ ਹੈ।
ਆਤਿਸ਼ਬਾਜ਼ੀ ਹੋਣੀ ਆ, ਹੂੰ
ਇਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੈ ਵੀ ਦੀਵਾਲੀ
ਆਉਣ ਵਾਲੀ ਹੈ,
ਆਉਣ ਵਾਲੀ ਹੈ ਤੇ ਦੀਵਾਲੀ ਦੇ ਉੱਤੇ ਵੀ ਇਹ ਸਾਰਾ ਕੁਝ ਹੁੰਦਾ ਹੈ ਤੇ ਸ਼ਬਦ ਪੜ੍ਹਿਆ ਜਾਂਦਾ ਉਦੋਂ, ਦੀਵਾਲੀ ਦੀ ਰਾਤ ਦੀਵੇ ਵਾਲੀਆਂ।
ਹੂੰ ਜੀ
ਸੋ ਆਪਾਂ ਆਪਣੇ ਮੰਚ ਵੱਲੋਂ ਵੀ ਆਪਣੇ ਸਾਰੇ ਸਰੋਤਿਆਂ ਨੂੰ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪ੍ਰਕਾਸ਼ ਦਿਹਾੜੇ ਦੀ ਸਾਰਿਆਂ ਨੂੰ ਬਹੁਤ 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 ਵਧਾਈ ਦਿੰਦੇ ਹਾਂ।
ਜੀ ਬਿਲਕੁਲ। ਢਿੱਲੋਂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਕਰਾਂਗੇ ਕਿ ਪਟਨਾ ਸਾਹਿਬ ਤੋਂ ਇੱਕ ਜਾਗ੍ਰਿਤੀ ਯਾਤਰਾ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਇਸ ਜਾਗ੍ਰਿਤੀ ਯਾਤਰਾ ਦਾ ਸਵਾਗਤ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਾ ਕਮਾਲ ਤਰੀਕੇ ਦੇ ਨਾਲ ਹੋਣਾ ਹੈ, ਜਿਸ ਦੀਆਂ ਪਲਾਨਿੰਗਾਂ ਹੁਣ ਤੋਂ ਸ਼ੁਰੂ ਹੋ ਗਈਆਂ ਨੇ। ਸੋ ਹਰਪ੍ਰੀਤ ਸਿੰਘ ਨੇ, ਗਿਆਨੀ ਹਰਪ੍ਰੀਤ ਸਿੰਘ ਜਿਹੜੇ, ਉਹਨਾਂ ਦੀ ਪਾਰਟੀ ਨੇ ਵੀ ਇਸ ਸੰਬੰਧ ਦੇ ਵਿੱਚ ਪੰਜ ਮੈਂਬਰੀ ਤਾਲਮੇਲ ਕਮੇਟੀ ਬਣਾ ਦਿੱਤੀ ਹੈ ਕਿ ਕਿਸ ਤਰ੍ਹਾਂ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਹੈ ਜਿਹੜਾ ਉਹਨਾਂ ਦਾ ਕੀਤਾ ਜਾਣਾ ਹੈ। ਜੀ,
ਇਹ ਜਿਹੜੀ ਜਾਗਰਤੀ ਯਾਤਰਾ ਹੈਗੀ, ਇਹ ਪ੍ਰਭਜੋਤ ਸਮਰਪਿਤ ਹੈਗੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਹੈ। ਇਹ ਜਾਗਰਤੀ ਯਾਤਰਾ ਪਟਨਾ ਸਾਹਿਬ ਤੋਂ ਸ਼ੁਰੂ ਹੋਣੀ ਹੈ
ਜੀ
ਔਰ ਵੱਖ-ਵੱਖ ਖੇਤਰਾਂ ਵਿੱਚ ਜਾਂਦੀ ਹੋਈ ਅਨੰਦਪੁਰ ਸਾਹਿਬ ਤੱਕ ਆਉਣੀ ਹੈ। ਅਕਾਲੀ ਦਲ ਮੁੜ ਸੁਰਜੀਤ, ਉਹਨਾਂ ਨੇ ਇਸ ਯਾਤਰਾ ਦੇ ਸਵਾਗਤ ਕਹਿ ਲਓ, ਇਹ ਯਾਤਰਾ ਦੇ ਲਈ ਅਤੇ ਇਹ ਯਾਤਰਾ ਦੇ ਨਾਲ-ਨਾਲ ਉਹਨਾਂ ਨੇ ਆਪਣੀ ਪਾਰਟੀ ਦੀ ਇੱਕ ਪੰਜ ਮੈਂਬਰੀ ਤਾਲਮੇਲ ਕਮੇਟੀ ਬਣਾਈ ਹੈ।
ਜੀ।
ਉਹਦੇ ਵਿੱਚ ਕੌਣ ਨੇ? ਸਰਦਾਰ ਸਤਵਿੰਦਰ ਸਿੰਘ ਟੌਹੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ,
ਹੂੰ
ਜਰਨੈਲ ਸਿੰਘ ਕਰਤਾਰਪੁਰ, ਇਸੇ ਤਰ੍ਹਾਂ ਮਹਿੰਦਰ ਸਿੰਘ ਹੁਸੈਨਪੁਰ ਸਾਹਿਬ, ਨਰਮੈਲ ਸਿੰਘ ਜੌਲਾਂ, ਬਲਵਿੰਦਰ ਸਿੰਘ ਜੌੜਾ ਸਿੰਘ
ਜੀ।
ਇਹਨਾਂ ਪੰਜ ਸ਼ਖਸੀਅਤਾਂ ਨੂੰ ਇਸ ਤਾਲਮੇਲ ਕਮੇਟੀ ਦੇ ਵਿੱਚ ਪਾਇਆ ਗਿਆ, ਜਿਹੜੇ ਇਸ ਜਾਗਰਤੀ ਯਾਤਰਾ ਜਿਹੜੀ ਪਟਨਾ ਸਾਹਿਬ ਤੋਂ ਆ ਰਹੀ ਹੈ, ਪੰਜਾਬ ਤੱਕ ਆਏਗੀ, ਅਨੰਦਪੁਰ ਸਾਹਿਬ ਜਾਏਗੀ,
ਹਾਂਜੀ, ਸਮਾਪਤੀ ਉੱਥੇ ਹੈ,
ਉੱਥੇ ਹੋਣੀ ਹੈ। ਉਹਦੇ ਲਈ ਅਕਾਲੀ ਦਲ ਮੁੜ ਸੁਰਜੀਤ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਔਰ ਅਸੀਂ ਜਾਣਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਇਤਿਹਾਸ ਦੇ ਬਹੁਤ ਵੱਡੇ ਗਿਆਤਾ ਨੇ, ਉਹਨਾਂ ਨੂੰ ਇਤਿਹਾਸ ਬਾਰੇ ਬਹੁਤ ਪਤਾ, ਸਿੱਖ ਇਤਿਹਾਸ ਬਾਰੇ ਖਾਸ ਕਰ, ਔਰ ਪੜ੍ਹੇ ਲਿਖੇ ਵੀ ਬਹੁਤ ਨੇ, ਪੀ ਐਚ ਡੀ ਨੇ।
ਜੀ। ਜੀ। ਹੂੰ
ਸੋ ਉਹਨਾਂ ਵੱਲੋਂ ਇਹ ਕਮੇਟੀ ਜਿਹੜੀ ਗਠਿਤ ਕੀਤੀ ਗਈ ਹੈ, ਇਹ ਕਮੇਟੀ ਇੱਥੇ ਵੀ ਇਸ ਜਾਗਰਤ ਯਾਤਰਾ ਦਾ ਵੱਧ ਤੋਂ ਵੱਧ ਭਰਵਾਂ ਸਵਾਗਤ ਕੀਤਾ ਜਾਵੇ, ਇੱਥੋਂ ਦੇ ਪ੍ਰਬੰਧਾਂ ਨੂੰ ਉਹ ਦੇਖੇਗੀ।
ਜੀ ਬਿਲਕੁਲ। ਢਿੱਲੋਂ ਸਾਹਿਬ, ਇੱਕ ਖਬਰ ਹੈ ਜਿਹੜੀ ਉਹ ਵੀ ਧਾਰਮਿਕ ਮੁੱਦੇ ਨਾਲ ਸੰਬੰਧਿਤ ਹੈ, ਉਹਦੀ ਵੀ ਗੱਲ ਕਰ ਲੈਂਦੇ ਆ, ਉਸ ਤੋਂ ਬਾਅਦ ਗੱਲ ਸਿਆਸਤ ਦੀ ਕਰਾਂਗੇ। ਪਾਕਿਸਤਾਨ ਵਿਖੇ ਜਾ ਰਹੇ ਨੇ ਜਥੇ, ਸੋ ਪਰਮਿਸ਼ਨ ਮਿਲ ਗਈ ਸੀ ਭਾਰਤ ਸਰਕਾਰ ਵੱਲੋਂ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਇਹ ਜਥੇ ਜਾਣੇ ਨੇ। ਤਾਂ ਅਜਿਹੇ ਚ ਪਾਕਿਸਤਾਨ ਦਾ ਇੱਕ ਬਿਆਨ ਆਇਆ ਹੈ, ਉਹ ਕਹਿੰਦੇ ਕਿ ਜਿੰਨੇ ਸ਼ਰਧਾਲੂ ਪਾਕਿਸਤਾਨ ਆ ਰਹੇ ਨੇ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਹੈ, ਸੁਰੱਖਿਆ ਦੇ ਪੁਖਤੇ ਪ੍ਰਬੰਧ ਨੇ ਅਸੀਂ ਸ਼ਰਧਾਲੂਆਂ ਦੇ ਜ਼ਰੂਰ ਕਰਾਂਗੇ। ਕਿਵੇਂ ਦੇਖਦੇ ਹੋ ਇਸ ਤਣਾਅਪੂਰਨ ਮਾਹੌਲ 'ਚ ਇਹ ਜਿਹੇ ਬਿਆਨ ਨੂੰ?
ਇੱਕ ਤਾਂ ਉਹਨਾਂ ਦੇ ਜਿਹੜੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਰਦਾਰ ਰਮੇਸ਼ ਸਿੰਘ ਅਰੋੜਾ, ਕੁਝ ਉੱਥੋਂ ਦੀ ਸਰਕਾਰ ਨੇ ਖਾਸ ਕਰ ਜਿਹੜੇ ਲਹਿੰਦੇ ਪੰਜਾਬ ਨਾਲ ਸੰਬੰਧਿਤ ਹੈ, ਉੱਥੇ ਕੁਝ ਕਮੇਟੀਆਂ ਦੇ ਮੈਂਬਰ ਸਾਹਿਬਾਨ ਨੇ, ਜਿਨ੍ਹਾਂ 'ਚ ਡਾਕਟਰ ਸਾਜਿਦ ਮਹਿਮੂਦ ਚੌਹਾਨ ਸਾਹਿਬ ਨੇ, ਡਾਕਟਰ ਮੁਹੰਮਦ ਜਾਵੇਦ ਨੇ, ਇਸੇ ਤਰ੍ਹਾਂ ਫਜ਼ਨੂਰ ਰਹਿਮਾਨ ਸਾਹਿਬ ਨੇ ਅਤੇ ਇਸੇ ਤਰ੍ਹਾਂ ਨਾਸਰ ਮੁਸਤਾਕ ਸਾਹਿਬ ਨੇ। ਕਿਉਂਕਿ ਜਦੋਂ ਜਥਾ ਰੋਕਿਆ ਗਿਆ ਸੀ ਤਾਂ ਭਾਰਤ ਨੇ ਇਸ ਗੱਲ ਦਾ ਖਦਸ਼ਾ ਪ੍ਰਗਟ ਕੀਤਾ ਸੀ ਕਿ ਉੱਥੇ ਜਥਿਆਂ ਦੀ ਸੁਰੱਖਿਆ ਕੌਣ ਕਰੇਗਾ।
ਹੂੰ
ਜਦੋਂ ਜਥਾ ਇੱਕ ਵਾਰ ਸਰਹੱਦ ਪਾਰ ਕਰ ਗਿਆ ਤੇ ਪ੍ਰਭਜੋਤ, ਉਹਦੀ ਰਾਖੀ ਤਾਂ ਫਿਰ ਉਸ ਮੁਲਕ ਦੀ ਆ ਨਾ,
ਬਣਦੀ ਆ। ਹੂੰ
ਉਹਨਾਂ ਦੀ ਸਰਕਾਰ ਆ ਜਿਹੜੀ ਪਾਕਿਸਤਾਨ ਦੀ ਜਾਂ ਲਹਿੰਦੇ ਪੰਜਾਬ, ਉਹ ਸਾਂਝੇ ਤੌਰ ਦੇ ਉੱਤੇ ਕਰਨਗੇ। ਤਾਂ ਇਹ ਜਥੇਬੰਦੀ ਨੇ, ਇਹ ਜਿਹੜੇ ਸਾਰੇ ਸੀਨੀਅਰ ਆਗੂ ਨੇ, ਇਹਨਾਂ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਭਾਈ ਸਾਹਿਬ ਜਥਾ ਆਉਣ ਦਿਓ, ਲੋੜੀਂਦੇ ਸਾਰੇ ਪ੍ਰਬੰਧ ਪਾਕਿਸਤਾਨ ਦੀ ਸਰਕਾਰ ਬਹੁਤ ਵੱਡੇ ਪੱਧਰ ਤੇ ਕਰ ਰਹੀ ਹੈ। ਸਾਨੂੰ ਪਤਾ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਪੰਜ ਨਵੰਬਰ ਦਾ ਆ ਰਿਹਾ ਹੈ। ਪੰਜ ਨਵੰਬਰ ਨੂੰ ਭੋਗ ਪੈਣੇ ਨੇ, ਤਿੰਨ ਨਵੰਬਰ ਨੂੰ ਉੱਥੇ ਅਖੰਡ ਪਾਠ ਸਾਹਿਬ ਸ਼ੁਰੂ ਹੋਣਗੇ ਇਹਦਾ ਮਤਲਬ ਇਹ ਜਿਹੜਾ ਜੱਥਾ ਹੈ ਨਵੰਬਰ ਦੇ ਪਹਿਲੇ ਹਫਤੇ ਜਾਏਗਾ।
ਜੀ। ਹੂੰ
ਵੀਜ਼ਾ ਇਹਨਾਂ ਨੂੰ ਦਸ ਦਿਨ ਦਾ ਮਿਲਣਾ। ਉਹ ਕਹਿੰਦੇ ਭਾਈ ਸਾਹਿਬ ਨਿਸ਼ਚਿੰਤ ਹੋ ਜਾਓ, ਬੇਫਿਕਰ ਹੋ ਜਾਓ, ਪਾਕਿਸਤਾਨ ਦੀ ਸਰਕਾਰ ਦੇ ਜਿਹੜੇ ਸੀਨੀਅਰ ਨੁਮਾਇੰਦੇ ਨੇ, ਆ ਕੁਝ ਦੇ ਤਾਂ ਆਪਾਂ ਨਾਂ ਲਏ ਨੇ, ਇਹਨਾਂ ਦੇ ਨਾਲ ਨਾਲ ਕੁਝ ਹੋਰ ਵੀ ਨੇ, ਉਹ ਕਹਿੰਦੇ ਤੁਸੀਂ ਬੇਫਿਕਰ ਹੋ ਜਾਓ, ਪਾਕਿਸਤਾਨ ਸਰਕਾਰ, ਪਾਕਿਸਤਾਨ ਦੀਆਂ ਸੁਰੱਖਿਆ ਫੋਰਸਜ, ਉਹ ਸਾਰੇ ਸਾਡੇ ਮਹਿਮਾਨ ਜਿਹੜੇ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਪੂਰਾ ਬੰਦੋਬਸਤ ਅਸੀਂ ਕਰ ਰਹੇ ਹਾਂ।
ਹੂੰ
ਤੁਹਾਨੂੰ ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਗੱਲ ਤੋਂ ਨਿਸ਼ਚਿੰਤ ਹੋ ਜਾਓ, ਕੋਈ ਤੁਸੀਂ ਫਿਕਰ ਫਾਕਾ ਨਾ ਕਰੋ, ਕਿਉਂਕਿ ਉਹ ਸਾਡੇ ਮਹਿਮਾਨ ਹੈ, ਉਹਨਾਂ ਦੀ ਸੁਰੱਖਿਆ ਕਰਨਾ ਸਾਡਾ ਫਰਜ਼ ਹੈ। ਪਹਿਲਾਂ ਵੀ ਪਾਕਿਸਤਾਨ ਦੀ ਸਰਕਾਰ ਹੈ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਪ੍ਰਬੰਧ ਕਰਦੀ ਹੈ।
ਬਿਲਕੁਲ।
ਔਰ ਲੋਕਾਂ ਦੇ ਵਿੱਚ ਵੀ ਸਾਨੂੰ ਜਦੋਂ ਬਾਇਕ ਸੁਨੇਹਾ ਆਉਂਦਾ ਹੈ ਕਿ ਉੱਥੋਂ ਦੀ ਜਿਹੜੀ ਆਵਾਮ ਹੈ, ਜਨਤਾ ਹੈ, ਉਹ ਆਪਣੇ ਚੜ੍ਹਦੇ ਪੰਜਾਬ ਦੇ, ਜ਼ਿਆਦਾ ਤਾਂ ਆਪਣੇ ਪੰਜਾਬ ਦੇ ਹੀ ਜਾਂਦੇ ਹੈ ਪ੍ਰਭਜੋਤ, ਚੜ੍ਹਦੇ ਪੰਜਾਬ ਦੇ ਕਾਰਕੁਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਆਓ ਭਗਤ ਕਰਦੇ ਆ, ਉਹਨਾਂ ਨੂੰ ਹੱਥਾਂ ਤੇ ਚੱਕਦੇ ਆ। ਇੱਥੋਂ ਤੱਕ ਕਿ ਆਗਿਆ ਨਹੀਂ ਮਿਲਦੀ, ਉਹਨਾਂ ਦਾ ਵਸ ਚੱਲੇ ਉਹ ਤਾਂ ਇਹ ਕਹਿੰਦੇ ਆ ਵੀ ਸਾਡੇ ਨਾਲ ਸਾਡੇ ਘਰਾਂ ਤੱਕ ਚੱਲੋ।
ਜੀ।
ਪਰ ਕੁਝ ਸਰਕਾਰਾਂ ਦੀਆਂ ਸੁਰੱਖਿਆ ਦੇ ਪੱਖ ਨੂੰ ਲੈ ਕੇ ਨਿਯਮ ਹੁੰਦੇ ਨੇ, ਪਾਬੰਦੀਆਂ ਹੁੰਦੀਆਂ ਨੇ।
ਹੂੰ
ਉਹ ਜਿਹੜਾ ਫਰੇਮਵਰਕ ਦੋਨਾਂ ਪਾਸਿਆਂ ਤੋਂ ਬਣਿਆ ਹੋਇਆ ਹੈ, ਮੇਰੇ ਖਿਆਲ ਉਸੇ ਫਰੇਮਵਰਕ ਦੇ ਵਿੱਚ ਹੀ ਰਹਿਣਾ ਪੈਂਦਾ ਹੈ।
ਬਿਲਕੁਲ।
ਆਪਣੇ ਤੌਰ ਤੇ ਕੋਈ ਡਿਸੀਜਨ ਇੱਧਰਲਾ ਕੋਈ ਲਵੇ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਹਾਂ, ਉਹ ਲੋਕ ਉੱਥੇ ਜਥਿਆਂ ਦੇ ਵਿੱਚ ਮਿਲਣ ਵਾਸਤੇ ਬਹੁਤ ਆਉਂਦੇ ਨੇ।
ਜੀ ਬਿਲਕੁਲ।
ਜੀ
ਹਾਂ ਢਿੱਲੋਂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਬਹੁਤ ਹੀ ਜਿਹੜੀ ਅੱਜ ਦੀ ਦੁੱਖਦਾਇਕ ਖਬਰ ਹੈ, ਅੱਜ ਦੀ ਨਹੀਂ ਕਹਿ ਲਓ ਕਿ ਸਾਡੇ ਲਈ ਤਾਂ ਹਮੇਸ਼ਾ ਲਈ ਇਹ ਦੁੱਖਦਾਇਕ ਖਬਰ ਹੀ ਰਹਿਣੀ ਹੈ ਕਿ ਪੰਜਾਬ ਦਾ ਨੌਜਵਾਨ ਗਾਇਕ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਿਹਾ। ਇਸ ਸਮੇਂ ਉਹਨਾਂ ਦੇ ਪਰਿਵਾਰਕ ਮਾਹੌਲ ਹੈ ਜਿਹੜਾ ਬਹੁਤ ਗਮਗੀਨ ਹੈ, ਪੰਜਾਬ ਦਾ ਮਾਹੌਲ ਗਮਗੀਨ ਹੈ ਤੇ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੱਲ ਉਹਨਾਂ ਦੇ ਜੱਦੀ ਪਿੰਡ ਜੋ ਕਿ ਜਗਰਾਉਂ ਦੇ ਕੋਲੇ ਹੈ ਉੱਥੇ ਕੀਤਾ ਜਾਣਾ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਪ੍ਰਭਜੋਤ, ਇਸ ਤਰ੍ਹਾਂ ਹੈਗਾ ਕਿ ਬੱਦੀ ਦੇ ਕੋਲ ਇਸ ਰਾਜਵੀਰ ਜਵੰਦੇ ਦਾ ਇੱਕ ਹਾਦਸਾ ਵਾਪਰਦਾ ਅਵਾਰਾ ਡੰਗਰਾਂ ਦੇ ਨਾਲ। ਇਹ ਰਾਜਵੀਰ ਜਵੰਦਾ ਉਹਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਹਦੀ ਰੀੜ੍ਹ ਦੀ ਹੱਡੀ ਟੁੱਟੀ, ਇਹਦੇ ਦਿਮਾਗੀ ਸੱਟਾਂ ਲੱਗੀਆਂ। ਇਹ ਵੀ ਕਿਹਾ ਜਾ ਰਿਹਾ ਹੈ ਇਹਦੇ ਉੱਤੇ ਕਈ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਮਲਟੀ ਆਰਗਨ ਇਹਦੀਆਂ ਪ੍ਰੋਬਲਮ ਸੀਗੀਆਂ, ਮਲਟੀਪਲ ਆਰਗਨ ਪ੍ਰੋਬਲਮ।
ਫੇਲੀਅਰ। ਹਾਂਜੀ। ਹੂੰ
ਇਹਦੇ ਬਾਵਜੂਦ ਵੀ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ, ਮੇਰੇ ਖਿਆਲ ਇਹ ਜਿਹੜਾ ਘਟਨਾ ਵਾਪਰੀ ਹੈ ਚੌਦਾਂ ਸਤੰਬਰ ਹੈ ਸ਼ਾਇਦ,
ਮੈਨੂੰ ਲੱਗਦਾ ਸਤਾਈ ਸਤੰਬਰ ਹੈ ਢਿੱਲੋਂ ਸਾਹਿਬ।
ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਣਾ।
ਹਾਂਜੀ, ਗਿਆਰਾਂ ਬਾਰਾਂ ਦਿਨ ਹੋਏ ਆ ਜੀ।
ਤਾਂ ਸਤੰਬਰ ਦੇ ਮਹੀਨੇ ਦੇ ਵਿੱਚ ਇਹ ਵਾਪਰਿਆ, ਕਿਉਂਕਿ ਅੱਜ ਅੱਠ ਹੈ, ਨਹੀਂ ਪਹਿਲਾਂ, ਕਿਉਂਕਿ ਦੋ ਹਫ਼ਤੇ ਤੋਂ ਤਾਂ ਵੱਧ ਹੋ ਗਿਆ ਇਹਨੂੰ।
ਨਹੀਂ, ਗਿਆਰਾਂ ਦਿਨ ਹੋਏ, ਅੱਜ ਬਾਰ੍ਹਵਾਂ ਦਿਨ ਸੀਗਾ ਜੀ।
ਚਲੋ ਖੈਰ, ਕਿਸੇ ਦਿਨ ਵੀ ਵਾਪਰਿਆ, ਉਹ ਕਲੈਣਾ ਦਿਨ ਸੀ।
ਜੀ।
ਸੋ ਲੋਕਾਂ ਦੀਆਂ ਅਰਦਾਸਾਂ, ਸੰਗਤ ਦੀਆਂ, ਡਾਕਟਰਾਂ ਦੀ ਜਦੋਜਹਿਦ ਉਹਨੂੰ ਬਚਾ ਨਾ ਸਕੀ। ਉਹਦੀ ਮਾਂ ਨੂੰ ਪੁੱਤ, ਉਹਦੀ ਧਰਮ ਪਤਨੀ ਨੂੰ ਪਤੀ, ਉਹਦੇ ਬੱਚਿਆਂ ਨੂੰ ਪਿਤਾ ਵਾਪਸ ਨਹੀਂ ਕਰ ਸਕੇ।
ਹੂੰ
ਉਹਦੇ ਆਪਣੇ ਪਿਤਾ ਪਹਿਲਾਂ ਹੀ ਐ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕੇ ਨੇ। ਸੋ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ, ਅਸੀਂ ਜਿਹੜਾ ਕੁਛ ਇਹ ਘਟਨਾਕ੍ਰਮ ਵਾਪਰਿਆ, ਤੁਹਾਡੇ ਵਾਲੀ ਗੱਲ ਵੱਡੀ ਹੈ ਕਿ ਬਾਰਾਂ ਤੇਰਾਂ ਦਿਨ ਹੋ ਗਏ,
ਹਾਂਜੀ।
ਕੋਈ ਸਬਕ ਲੈ ਲਿਆ,
ਹੂੰ
ਅਵਾਰਾ ਡੰਗਰ ਸੜਕਾਂ ਤੋਂ ਖਤਮ ਕਰਤੇ, ਧਾਰਮਿਕਤਾ ਦਾ ਬੋਲਬਾਲਾ ਤਾਂ ਉਸਾਰਿਆ ਜਾ ਰਿਹਾ ਹੈ। ਤੁਸੀਂ ਜਿੰਨਾ ਮਰਜ਼ੀ ਕਰੋ, ਜਿੰਨੇ ਮਰਜ਼ੀ ਤੁਸੀਂ ਧਰਮ ਦੇ ਤੌਰ ਤੇ ਕਿਸੇ ਚੀਜ਼ ਨੂੰ ਮੰਨੋ, ਉਹਦਾ ਕੋਈ ਕਾਇਦਾ ਕਾਨੂੰਨ ਵੀ ਬਣਾਓ।
ਬਿਲਕੁਲ।
ਜਿਵੇਂ ਸੜਕਾਂ ਦੇ ਉੱਤੇ ਅਵਾਰਾ ਡੰਗਰ ਦੰਦ ਲਾਉਂਦੇ ਫਿਰਦੇ ਆ, ਇਹ ਜਿਹੜੀਆਂ ਜਥੇਬੰਦੀਆਂ ਕਹਿੰਦੀਆਂ ਨੇ ਨਾ ਕਿ ਅਸੀਂ ਧਰਮ ਦੇ ਬਹੁਤ ਵੱਡੇ ਠੇਕੇਦਾਰ ਆਂ, ਸਾਨੂੰ ਸਾਰਿਆਂ ਨੂੰ ਵਿੱਚੇ ਆਪਾਂ
ਹਾਂਜੀ ਹੂੰ
ਅਸੀਂ ਵੀ ਨਾਲ ਰਲੀਏ, ਇਹਦੇ ਉੱਤੇ ਕੋਈ ਨਾ ਕੋਈ ਨਿਯਮ ਬਣਨਾ ਚਾਹੀਦਾ। ਇੱਥੇ ਦੇਖਦੇ ਕੀ ਆ, ਅਸੀਂ ਗਊ ਨੂੰ ਮਾਤਾ ਕਹਿੰਦੇ ਆ, ਸਤਿਕਾਰ ਦਾ ਦਰਜਾ ਦਿੰਨੇ ਆ, ਤੇ ਮੈਂ ਬਾਜ਼ਾਰਾਂ ਦੇ ਵਿੱਚ ਬਹੁਤ ਸਾਰੇ ਉਹ ਲੋਕ ਵੀ ਦੇਖੇ ਆ, ਸਵੇਰੇ ਕੰਨ ਫੜਦੇ ਆ, ਧਾਰ ਚੋਂਦੇ ਆ, ਉਦੋਂ ਬਾਅਦ ਤੋਰ ਦਿੰਦੇ ਆ, ਸ਼ਾਮ ਨੂੰ ਫਿਰ ਫੜ ਲਿਆਉਂਦੇ ਆ।
ਹੂੰ
ਇਹ ਮਾਣ ਹੈ ਕਿ ਅਪਮਾਨ ਹੈ? ਜੇ ਜਿਸ ਪਵਿੱਤਰ ਜਾਨਵਰ ਨੂੰ ਅਸੀਂ ਪਵਿੱਤਰਤਾ ਦੇ ਨਾਲ ਦੇਖਦੇ ਹਾਂ, ਸਾਡੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਮੇਰੀ ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸੰਬੰਧ ਦੇ ਵਿੱਚ ਕੋਈ ਸਾਂਝਾ ਕਾਇਦਾ ਕਾਨੂੰਨ ਵਿਧਾਨ ਬਣਾ ਲਓ
ਹੂੰ
ਕਿ ਜਿਹੜਾ ਕੋਈ ਉਲੰਘਣਾ ਕਰੇ ਉਹਨੂੰ ਫਿਰ ਸਜ਼ਾ ਕੀ ਮਿਲਣੀ ਚਾਹੀਦੀ ਹੈ।
ਬਿਲਕੁਲ।
ਔਰ ਕਈ ਵਾਰੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਥੇ ਇਹਨਾਂ ਦੇ ਵਿੱਚੋਂ ਕਿਸੇ ਡੰਗਰ ਦਾ ਕੋਈ ਘਟਨਾਕ੍ਰਮ ਵਾਪਰ ਜੇ, ਧਰਨੇ ਲੱਗ ਜਾਂਦੇ ਆ,
ਹਾਂਜੀ, ਲੱਗ ਜਾਂਦੇ ਆ,
ਪਰ ਜੇ ਇਨਸਾਨ ਮਰ ਜੇ,
ਜਾਨ ਕੀਮਤੀ ਨਹੀਂ ਸਮਝੀ ਜਾਂਦੀ,
ਇਨਸਾਨ ਨੂੰ ਨਹੀਂ ਉਹ ਕੀਤਾ ਜਾਂਦਾ। ਮੈਂ ਫੇਰ ਇਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਦੋਹੇ ਹੱਥ ਜੋੜ ਕੇ, ਮੈਂ ਇਹਨਾਂ ਤੋਂ ਪਹਿਲਾਂ ਮਾਫੀ ਮੰਗਦਾ ਕਿ ਸਾਡੀ ਗੱਲ ਜੇ ਤੁਹਾਨੂੰ ਚੰਗੀ ਨਾ ਲੱਗੇ ਤਾਂ ਸਾਨੂੰ ਤੁਸੀਂ ਐਡਵਾਂਸ 'ਚ ਹੀ ਮਾਫੀ ਦੇ ਦਿਓ, ਪਰ ਇਹਦਾ ਕੋਈ ਮਿੱਤਰੋ ਕਾਇਦਾ ਕਾਨੂੰਨ ਬਣਾ ਲਓ ਕਿ ਜਿਹੜੇ ਅਵਾਰਾ ਡੰਗਰ ਸੜਕਾਂ ਤੇ ਦੰਦ ਲਾਉਂਦੇ ਫਿਰਦੇ ਆ, ਇਹਨਾਂ ਨੂੰ ਆਪਾਂ ਕਿਵੇਂ, ਸਰਕਾਰਾਂ ਵੀ ਨਹੀਂ ਇਕੱਲੀਆਂ ਪ੍ਰਬੰਧ ਕਰ ਸਕਦੀਆਂ, ਇਹ ਪ੍ਰਬੰਧ ਹੋਏਗਾ ਸਾਰਿਆਂ ਦੇ ਸਹਿਯੋਗ ਮਿਲ ਜੁਲ ਕੇ।
ਬਿਲਕੁਲ, ਮਿਲ ਜੁਲ ਕੇ। ਹਾਂਜੀ,
ਜੇ ਅਸੀਂ ਕੋਈ ਗਊਸ਼ਾਲਾਵਾਂ ਬਣਾ ਲਈਏ ਔਰ ਇਹਨਾਂ ਦਾ ਮਾਣ ਸਤਿਕਾਰ ਵੀ ਹੋਵੇ, ਸੋ ਸੜਕਾਂ ਦੇ ਉੱਤੇ ਜਦੋਂ ਇਹਨਾਂ ਦੇ ਗੜਾਸੇ ਮਾਰ ਜਾਂਦੇ ਆ, ਕੋਈ ਤੇਜ਼ ਹਥਿਆਰ ਮਾਰਦਾ, ਉਹ ਮਾਨ ਸਨਮਾਨ ਨਹੀਂ ਹੁੰਦਾ, ਅਪਮਾਨ ਵੱਧ ਹੁੰਦਾ। ਤੇ ਜੇ ਅਸੀਂ ਇਹਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਨਿਯਮ ਬਣਾ ਲਾਂਗੇ, ਉਹ ਸਾਰੇ ਹੀ ਧਰਮਾਂ ਦੇ ਜਿੰਨੇ ਵੀ ਜਥੇਬੰਦੀਆਂ ਨੇ ਧਰਮ ਨਾਲ ਸੰਬੰਧਿਤ ਹੈ, ਉਹ ਸਾਰੇ ਮਾਮਲਿਆਂ 'ਚ ਹੀ ਇਹਦੇ ਵਿੱਚ ਵੀ ਨਿਯਮ ਬਣਾ ਲੈਣ ਕਿ ਜੇ ਅਸੀਂ ਜਲੂਸ ਦੀ ਸ਼ਕਲ 'ਚ ਜਾਣਾ ਤਾਂ ਕਿੰਨੀਆਂ ਗੱਡੀਆਂ ਚਾਹੀਦੀਆਂ ਨੇ, ਉਹ ਜਿਹੜਾ ਸਪੀਕਰ ਉੱਥੇ ਚੱਲ ਰਹੇ ਨੇ ਉਹ ਕਿੰਨੇ ਡੈਸੀਬਲ ਤੇ ਚਲਾਉਣੇ ਨੇ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਕੋਈ ਕਾਨੂੰਨ ਬਣ ਜੇ ਤੇ ਉਹਦੀ ਕੋਈ ਉਲੰਘਣਾ ਨਾ ਕਰੇ।
ਜੀ। ਹੂੰ ਜੀ ਹੂੰ
ਕਾਰਨ ਜਦੋਂ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ ਮਿਲ ਕੇ ਬਣਾਇਆ ਹੋਊ ਤੇ ਫਿਰ ਕੋਈ ਛੇਤੀ ਛੇਤੀ ਉਹਦੀ ਉਲੰਘਣਾ ਵੀ ਨਹੀਂ ਕਰੇਗਾ।
ਨਹੀਂ ਕਰ ਸਕਦਾ ਜੀ। ਅੱਗੇ ਢਿੱਲੋਂ ਸਾਹਿਬ, ਗੱਲ ਹੈ ਜਿਹੜੀ ਉਹ ਕਰਾਂਗੇ ਤਰਨਤਾਰਨ ਚੋਣ ਦੀ। ਤਰਨਤਾਰਨ ਚੋਣ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ ਗਿਆ। ਇਸ ਜ਼ਿਮਨੀ ਚੋਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਆਖਿਰਕਾਰ ਕਿਸ ਤਰ੍ਹਾਂ ਦਾ ਕਿਸ ਦਾ ਸਮਰਥਨ ਕਰਨਗੇ। ਉਹਨਾਂ ਨੇ ਕੈਂਡੀਡੇਟ ਜੋ ਮਨਦੀਪ ਸਿੰਘ ਹੈ ਉਸ ਦਾ ਸਮਰਥਨ ਕਰਨ ਦਾ ਐਲਾਨ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਜੇ ਕੱਲ ਹੀ ਇਹ ਗੱਲ ਬਹੁਤ ਪਹਿਲਾਂ ਤੋਂ ਚੱਲ ਰਹੀ ਸੀ ਕਿ ਸੰਦੀਪ ਸਿੰਘ ਸਨੀ ਦੇ ਭਰਾਤਾ ਮਨਦੀਪ ਸਿੰਘ ਹੋਰਾਂ ਨੂੰ ਜਿਹੜੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਉਹਨੂੰ ਉਮੀਦਵਾਰ ਐਲਾਨਤਾ। ਉਹ ਨਾ ਇਕੱਲਾ ਵਾਰਸ ਪੰਜਾਬ ਦਾ, ਨਾ ਕਿਸੇ ਹੋਰ ਦਾ। ਅੱਜ ਜਿਹੜੇ ਅਕਾਲੀ ਦਲ ਮੁੜ ਸੁਰਜੀਤ ਹੈ, ਇਹਨਾਂ ਨੇ ਇੱਕ ਛੇ ਮੈਂਬਰੀ ਕਮੇਟੀ ਬਣਾਈ ਸੀ।
ਹਾਂਜੀ।
ਕੱਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਸਾਡੀ ਛੇ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਦੇਗੀ, ਉਹਦੇ ਆਧਾਰ ਦੇ ਉੱਤੇ ਅਸੀਂ ਅੱਜ ਪਤਾ ਲੱਗਿਆ ਕਿ ਉਹ ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ ਭੂਰਾ ਕੋਨਾ ਤੇ ਹੋਰ ਆਗੂਆਂ ਦੇ ਹਵਾਲੇ ਨਾਲ ਉਹਨਾਂ ਨੇ ਐਲਾਨ ਕਰਤਾ ਕਿ ਜਿਹੜੇ ਸੰਦੀਪ ਸਨੀ ਦੇ ਭਰਾਤਾ ਨੇ ਉਹਨਾਂ ਨੂੰ ਸਿੱਖ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਉਮੀਦਵਾਰ ਬਣਾਇਆ ਹੈ, ਸਾਡੀ ਪਾਰਟੀ ਵੀ ਉਹਨਾਂ ਦੀ ਹਮਾਇਤ ਕਰੇਗੀ।
ਡਿਸਾਈਡ ਕਰਾਂਗੇ। ਹੂੰ
ਮੇਰੇ ਖਿਆਲ ਉਹਨਾਂ ਦਾ ਬਣਦਾ ਪਹਿਲਾਂ ਤੋਂ ਹੀ ਇਹੋ ਹੀ ਲੱਗਦਾ ਸੀ ਕਿ ਉਹ ਇਹੋ ਕੁਝ ਕਰਨਗੇ, ਕਿਉਂਕਿ ਹਜੇ ਉਹਨਾਂ ਦਾ ਜਥੇਬੰਦਕ ਢਾਂਚਾ ਬਹੁਤ ਦੂਰ ਹੈ, ਹਲੇ ਉਹ ਬਣਾ ਰਹੇ ਨੇ।
ਹਾਂਜੀ। ਹੂੰ
ਤੇ ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਚੁਣੌਤੀ ਬਣਨੀ ਹੈ ਇਸ ਉਮੀਦਵਾਰ ਦੀ, ਉਹ ਬਣਨੀ ਹੈ ਅਕਾਲੀ ਦਲ ਨੂੰ।
ਹੂੰ ਬਿਲਕੁਲ।
ਪਹਿਲੇ ਹੀ ਉੱਥੇ ਜਿਹੜੀਆਂ ਚੌਵੀ ਦੀਆਂ ਲੋਕ ਸਭਾ ਚੋਣਾਂ ਨਿਕਲੀਆਂ ਨੇ, ਉਹਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਸਾਰੇ ਪੰਜਾਬ ਚੋਂ ਰਿਕਾਰਡ ਵੋਟਾਂ ਨਾਲ ਹਾਂ ਦੋ ਲੱਖ ਦੇ ਨੇੜੇ ਜਿੱਤੇ ਸੀ, ਇੱਕ ਲੱਖ ਬਾਨਵੇਂ ਹਜ਼ਾਰ ਤੇ।
ਜਿੱਤੇ ਸੀ, ਹੂੰ ਜੀ।
ਤੇ ਜਿਹੜਾ ਤਰਨਤਾਰਨ ਦਾ ਇਲਾਕਾ ਹੈਗਾ, ਇਹ ਪੰਥਕ ਇਲਾਕਾ ਵੀ ਬਹੁਤ ਜ਼ਿਆਦਾ ਹੈ। ਤੇ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ, ਦੋ ਹਜ਼ਾਰ ਦੋ ਚ ਆਜ਼ਾਦ ਲੜਿਆ, ਫਿਰ ਉਹ ਦੋ ਵਾਰ ਅਕਾਲੀ ਦਲ ਦੇ ਬੈਨਰ ਹੇਠ ਲੜਿਆ।
ਜੀ।
ਜਿਹੜਾ ਸੰਧੂ ਹੈ, ਹਰਮੀਤ ਸਿੰਘ ਸੰਧੂ, ਉਹ ਤਾਂ ਉਹ ਸਰਕਾਰ ਵਾਲੇ ਐਂ ਹੀ ਕਰਦੇ ਆ, ਆਪਦੇ ਭਮੱਕੜ ਤਾਂ ਲੱਭਦੇ ਨਹੀਂ, ਉਹ ਫਿਰ ਗੁਆਂਢੀਆਂ ਤੋਂ ਫੜ ਫੜ ਕੇ ਲਿਆਉਂਦੇ ਆ, ਉਹ ਉਧਰ ਚਲੇ ਗਏ ਆ।
ਹਾਂਜੀ। ਹੂੰ
ਇਹਨਾਂ ਦੀ ਜਿਹੜੀ ਬੀਬੀ ਉਹ ਸੁਖਵਿੰਦਰ ਕੌਰ ਪ੍ਰਿੰਸੀਪਲ ਹੈ, ਉਹਨੂੰ ਲਿਆਂਦਾ ਗਿਆ। ਹੁਣ ਦੇਖੋ ਇਹ ਜਿਹੜੇ ਇਸ ਸੀਟ ਦਾ ਮੁਕਾਬਲਾ ਹੈਗਾ, ਉਹ ਕਾਫੀ ਦਿਲਚਸਪ ਬਣਦਾ ਨਜ਼ਰ ਆ ਰਿਹਾ ਹੈ।
ਜੀ ਜੀ ਢਿੱਲੋਂ ਸਾਹਿਬ, ਅੱਗੇ ਜਿਹੜੀ ਗੱਲ ਹੈ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਰਾਂਗੇ। ਖਿਲਾਫਤ ਹੈ ਜਿਹੜੀ ਉਹ ਹੋ ਗਈ ਹੈ, ਲਗਾਤਾਰ ਸੁਰਖੀਆਂ ਦੇ ਵਿੱਚ ਰਹੀ ਹੈ ਕਮੇਟੀ ਜਦੋਂ ਪ੍ਰਧਾਨ ਬਣੇ ਸੀ ਉਦੋਂ ਤੋਂ ਲੈ ਕੇ ਹੁਣ ਤੱਕ। ਸੋ ਸਤਾਰਾਂ ਮੈਂਬਰਾਂ ਨੇ ਸਮਰਥਨ ਹੈ ਜਿਹੜਾ ਉਹ ਝੀਂਡਾ ਸਾਹਿਬ ਤੋਂ ਵਾਪਸ ਲੈ ਲਿਆ।
ਦੇਖੋ ਜਗਦੀਸ਼ ਸਿੰਘ ਝੀਂਡਾ, ਉਹਨਾਂ ਦਾ ਇੱਕ ਕਿਸਮ ਦੇ ਨਾਲ ਭਾਵੇਂ ਮਨਾਂ ਦੇ ਵਿੱਚ ਉਦੋਂ ਵੀ ਉਹਨਾਂ ਦੇ ਕੋਈ ਬਹੁਤਾ ਰਲੇਵਾਂ ਜਾਂ ਨਹੀਂ ਸੀਗਾ ਪ੍ਰਭਜੋਤ, ਉਦੋਂ ਵੀ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਦੂਜੇ ਨਾਲ ਥੋੜਾ ਜਿਹਾ ਮਨ ਮੁਟਾਵ ਆਈ ਸੀ। ਚਲੋ ਖੈਰ, ਉਹਨਾਂ ਨੇ ਇੱਕ ਜਿਹੜੇ ਜਗਦੀਸ਼ ਸਿੰਘ ਝੀਂਡਾ ਨੇ, ਉਹਨਾਂ ਨੂੰ ਪ੍ਰਧਾਨ ਬਣਾ ਲਿਆ ਸੀ, ਲੇਕਿਨ ਅੰਦਰ ਖਾਤੇ ਉਹਨਾਂ ਦੀ ਆਪਸ ਵਿੱਚ ਦੀ ਵਿਚਾਰਕ ਮਤਭੇਦ ਉਦੋਂ ਦੇ ਹੀ ਚੱਲਦੇ ਆ।
ਹੂੰ ਹੁਣ ਜੱਗ ਜ਼ਾਹਿਰ ਹੋ ਗਏ।
ਭਾਈ ਬਲਜੀਤ ਸਿੰਘ ਦਾਦੂਵਾਲ, ਉਹ ਵੀ ਉੱਥੇ ਮੈਂਬਰ ਹੈਗੇ ਨੇ, ਉਹ ਵੀ ਪ੍ਰਧਾਨਗੀ ਦੀ ਲਾਈਨ ਦੇ ਵਿੱਚ ਸਭ ਤੋਂ ਮੂਹਰਲਿਆਂ ਦੇ ਵਿੱਚ ਸਨ।
ਜੀ ਹੂੰ
ਸੋ ਉੱਥੇ ਪਤਾ ਲੱਗਿਆ ਕਿ ਹੁਣ ਸਤਾਰਾਂ ਮੈਂਬਰਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ। ਇਹਦਾ ਮਤਲਬ ਇਹ ਹੈ ਕਿ ਅਗਲੇ ਦਿਨਾਂ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੋਈ ਨਾ ਕੋਈ ਤਬਦੀਲੀ ਆਉਣ ਵਾਲੀ ਹੈ।
ਆਏਗੀ ਜੀ। ਬਿਲਕੁਲ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਸ਼ੁਕਰੀਆ, ਬਹੁਤ ਮਿਹਰਬਾਨੀ ਹੈ ਜੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਹੋਰ ਜ਼ਿਲ੍ਹਾ ਬਣਨ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਦਰਸਾਈਆਂ ਜਾ ਰਹੀਆਂ ਨੇ, ਜੋ ਕਿ ਹੈ ਸ੍ਰੀ ਅਨੰਦਪੁਰ ਸਾਹਿਬ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਜੋ ਸ਼ਹੀਦੀ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਨਾਈ ਜਾਣੀ ਹੈ, ਤਾਂ ਜਿਹੜੇ ਰਾਜ ਪੱਧਰੀ ਸਮਾਗਮ ਨੇ ਉਹ ਅਨੰਦਪੁਰ ਸਾਹਿਬ ਦੇ ਵਿੱਚ ਹੋਣੇ ਨੇ। ਤਾਂ ਅਜਿਹੇ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਪਰ ਉਮੀਦ ਹੈ ਕਿ ਸ਼ਾਇਦ ਉਸ ਉਸ ਇਲਾਕੇ ਨੂੰ ਜ਼ਿਲ੍ਹਾ ਐਲਾਨਿਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਤੁਸੀਂ ਸਾਡੇ ਨਾਲ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਆਗਿਆ, ਧੰਨਵਾਦ।